ਚੱਲ ਪਿਆ। ਫੇਸਬੁੱਕ ਤੇਰੀ ਮੰਮੀ ਦੀ ਚੱਲਦੀ? ਉਹ ਚੱਲਦੀ ਜਾਂ ਲਿਆ ਫੜ ਕੇ। ਕੋਈ ਨਹੀਂ, ਕੋਈ ਗੱਲ ਨਹੀਂ, ਇਹ ਤੇ ਚੱਲਦੀ।
ਖੋਲੋ। ਪਹਿਲਾਂ ਹੀ ਹੋਣੀ ਫਿਰ।
ਥੋੜਾ ਜਿਹਾ ਮਾੜਾ ਜਿਹਾ ਉਹ ਪੜਦਾ ਉਧਰੋਂ ਆਉਂਦਾ। ਮੋਬਾਈਲ ਇੱਧਰ ਨੂੰ ਕਰ ਦੇ। ਚਲੋ। ਮੋਬਾਈਲ ਇੱਧਰ ਨੂੰ ਕਰ ਦੇ। ਤੇ ਇੱਧਰੋਂ। ਚਲੋ ਕੋਈ ਨੀ। ਗੁਰਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok live. ਤੁਸੀਂ ਫੇਸਬੁੱਕ ਤੇ Sadi Dharti Sade Lok channel ਨਾਲ ਜੁੜੇ ਹੋ। ਅੱਜ ਤੁਹਾਡੇ ਨਾਲ ਜਿਹੜੀ ਲਾਈਵ ਗੱਲਬਾਤ ਕਰਨੀ ਹੈ ਡੈਮਾਂ ਦੀ, ਜਿਹੜੇ ਪਾਣੀ ਦੀ ਰਿਪੋਰਟ। ਹਾਲਾਂਕਿ ਸ਼ਾਮੀ ਕਾਫੀ ਫੋਨ ਆਇਆ, ਲੇਕਿਨ ਦੋ ਤਿੰਨ ਦਿਨ ਲਗਾਤਾਰ ਜਿਹੜੇ ਸ਼ਾਮਾਂ ਨੂੰ ਬਿਜ਼ੀ ਹੋਣ ਕਰਕੇ ਜਿਹੜੀ ਰੋ- ਜਿਹੜੀ ਰਿਪੋਰਟ ਹੈ ਉਹ ਤੁਹਾਡੇ ਨਾਲ
ਗੁਰੂ ਪਿਆਰੀ ਸਾਧ ਸੰਗਤ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ
ਲਓ ਖੋਲ ਦੇ। ਜਿਹੜੀ ਰਿਪੋਰਟ ਹੈ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕੇ, ਕਾਫੀ ਜਿਹੜਾ ਰੁਝੇਵੇਂ ਸੀਗੇ ਸ਼ਾਮਾਂ ਨੂੰ।
Sadi Dharti Sade Lok live.
ਕਰੀਬ ਅੱਜ ਵੀ ਜੇ ਗੱਲ ਕਰਦੇ ਹਾਂ ਤੇ ਕੋਈ ਅਚਨਚੇਤ ਵੀਡੀਓ ਆ ਗਈ ਤੇ ਉਹ ਇਸ ਕਰਕੇ ਜਿਹੜਾ ਅੱਜ ਵੀ ਰਿਪੋਰਟ ਜਿਹੜੀ ਰਹਿ ਗਈ। ਸੋ ਇਸ ਕਰਕੇ ਅੱਜ ਜਿਹੜਾ ਲਾਈਵ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਰਹੇ ਹਾਂ। ਵੈਸੇ ਔਨ ਸਪੋਰਟ ਤੁਹਾਡੇ ਨਾਲ ਜਿਹੜੀ ਲੋਕੇਸ਼ਨ ਤੇ ਜਾ ਕੇ ਜਿਹੜੀ ਵੀਡੀਓ ਸਾਂਝੀ ਕਰਦੇ ਹਾਂ, ਲੇਕਿਨ ਅੱਜ ਜਿਹੜਾ ਆਪਾਂ ਜਿਹੜੇ ਅੰਕੜੇ ਹੈਗੇ ਉਹ ਇੱਥੇ ਤੁਹਾਡੇ ਨਾਲ ਲਾਈਵ ਉਹ ਡਿਸਕਸ ਕਰਾਂਗੇ। ਸਮੇਂ ਦੀ ਜੇਕਰ ਗੱਲ ਕਰੀਏ ਤਾਂ ਕਰੀਬ ਸਾਢੇ ਨੌ ਵੱਜ ਗਏ ਆ ਰਾਤ ਦੇ, ਤੇ ਅੱਜ ਦਸ ਅਗਸਤ ਦੋ ਹਜ਼ਾਰ ਪੱਚੀ ਦੀ ਤੁਹਾਡੇ ਨਾਲ ਅਸੀਂ ਰਿਪੋਰਟ ਸਾਂਝੀ ਕਰ ਦਾਂਗੇ। ਪੌਂਗ ਡੈਮ ਤੋਂ ਆਪਾਂ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ, ਹਰੀਕੇ ਹੈਡਵਰਕਸ ਦੀ ਰਿਪੋਰਟ ਤੁਹਾਡੀ ਵੱਖ-ਵੱਖ ਟਾਈਮਾਂ ਦੀ ਸਾਂਝੀ ਕਰ ਦਾਂਗੇ। ਸੋ ਪੌਂਗ ਡੈਮ ਦੀ ਆਪਾਂ ਸਭ ਤੋਂ ਪਹਿਲਾਂ ਜਿਹੜੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਸਵੇਰੇ ਨੌ ਵਜੇ ਦੀ, ਦਸ ਅੱਠ ਦਸ ਅਗਸਤ ਦੋ ਹਜ਼ਾਰ ਪੱਚੀ ਸਵੇਰੇ ਨੌ ਵਜੇ ਦੀ ਰਿਪੋਰਟ। ਜਿਹੜਾ ਇਹਦਾ ਕੁੱਲ ਪੱਧਰ ਪਾਣੀ ਦਾ ਚੌਦਾਂ ਸੌ ਤੇ ਤੇਰਾਂ ਸੌ ਛਿਹੱਤਰ ਪੁਆਇੰਟ ਛੱਤੀ ਫੁੱਟ ਤੇ ਜਿਹੜਾ ਇਹਦਾ ਪੱਧਰ ਸੀ ਸਵੇਰੇ ਨੌ ਵਜੇ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਪਿੱਛੋਂ ਪੌਂਗ ਡੈਮ ਦੇ ਵਿੱਚ ਉਣੰਜਾ ਹਜ਼ਾਰ ਤਿੰਨ ਸੌ ਤੇਤੀ ਕਿਊਸਕ ਸਵੇਰੇ ਨੌ ਵਜੇ ਦੀ ਰਿਪੋਰਟ ਹੈ, ਤੇ ਟਰਬਾਈਨਾਂ ਰਾਹੀਂ ਸਤਾਰਾਂ ਹਜ਼ਾਰ ਅੱਠ ਸੌ ਉਣੰਜਾ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ, ਤੇ ਜਿਹੜਾ ਸਪਿਲਵੇ ਗੇਟ ਹੈ ਉਹਨਾਂ ਰਾਹੀਂ ਅਠੱਤੀ ਹਜ਼ਾਰ ਪਚਵੰਜਾ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ। ਸੋ ਜਿਹੜਾ ਕੁੱਲ ਆਊਟਫਲੋ ਪਾਣੀ ਹੋ ਰਿਹਾ, ਅੱਗੇ ਛੱਡਿਆ ਜਾ ਰਿਹਾ ਪੌਂਗ ਡੈਮ ਤੋਂ ਬਿਆਸ ਦਰਿਆ ਦੇ ਵਿੱਚ, ਉਹ ਪਾਣੀ ਛੱਡਿਆ ਜਾ ਰਿਹਾ ਪਚਵੰਜਾ ਹਜ਼ਾਰ ਨੌ ਸੌ ਚਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਇਹ ਸਵੇਰੇ ਨੌ ਵਜੇ ਰਿਪੋਰਟ ਹੈ ਅੱਜ ਦਸ ਅਗਸਤ ਦੋ ਹਜ਼ਾਰ ਪੱਚੀ ਪੌਂਗ ਡੈਮ ਦੀ। ਸੋ ਬੱਦਲਵਾਈ ਉੱਥੇ ਹੈਗੀ ਹੈ, ਮੌਸਮ ਜਿਹੜਾ ਸਾਫ਼ ਨਹੀਂ ਹੈਗਾ, ਬੱਦਲਵਾਈ ਹੋ ਸਕਦਾ ਵੀ ਥੋੜ੍ਹੀ ਬਾਲੀ ਬਾਰਿਸ਼ ਵੀ ਉੱਥੇ ਹੋ ਜਾਵੇ। ਸੋ ਪੌਂਗ ਡੈਮ ਦੀ ਜੇਕਰ ਗੱਲ ਕਰੀਏ ਗਿਆਰਾਂ ਵਜੇ ਦੀ ਅੱਜ ਦਸ ਅਗਸਤ ਦੋ ਹਜ਼ਾਰ ਪੱਚੀ ਦੀ, ਤਾਂ ਗਿਆਰਾਂ ਵਜੇ ਦੀ ਰਿਪੋਰਟ ਜੀ ਜੇਕਰ ਗੱਲ ਕਰੀਏ ਤਾਂ ਥੋੜ੍ਹਾ ਜਿਹਾ ਫਰਕ ਜ਼ਰੂਰ ਪਿਆ ਪਾਣੀ ਦੇ ਵਿੱਚ। ਤੇਰਾਂ ਸੌ ਛਿਹੱਤਰ ਪੁਆਇੰਟ ਤੇਤੀ ਫੁੱਟ ਤੇ ਜਿਹੜਾ ਪਾਣੀ ਗਿਆਰਾਂ ਵਜੇ ਦੀ ਰਿਪੋਰਟ ਤੇ ਜਿਹੜਾ ਪਾਣੀ ਆ ਰਿਹਾ ਉਣੰਜਾ ਹਜ਼ਾਰ ਤਿੰਨ ਸੌ ਤੇਤੀ, ਪਾਣੀ ਉਹੀ ਉਹਨਾਂ ਕੋਈ ਆ ਰਿਹਾ ਉਣੰਜਾ ਹਜ਼ਾਰ ਤਿੰਨ ਸੌ ਤੇਤੀ ਕਿਊਸਕ, ਤੇ ਜਿਹੜਾ ਆਊਟਫਲੋ ਹੋ ਰਿਹਾ ਟਰਬਾਈਨਾਂ ਰਾਹੀਂ ਸਤਾਰਾਂ ਹਜ਼ਾਰ ਅੱਠ ਸੌ ਉਣੰਜਾ, ਤੇ ਜਿਹੜਾ ਸਪਿਲਵੇ ਗੇਟਾਂ ਰਾਹੀਂ ਅਠੱਤੀ ਹਜ਼ਾਰ ਪਚਵੰਜਾ, ਇਹ ਵੀ ਉਹੀ ਹੈ, ਤੇ ਜਿਹੜਾ ਛੱਡਿਆ ਜਾ ਰਿਹਾ ਪਚਵੰਜਾ ਹਜ਼ਾਰ ਨੌ ਸੌ ਚਾਰ ਗਿਆਰਾਂ ਵਜੇ ਦੀ ਰਿਪੋਰਟ ਹੈ। ਕਰੀਬ ਸਾਰੀ ਰਿਪੋਰਟ ਜਿਹੜੀ ਸਵੇਰੇ ਨੌ ਵਜੇ ਦੀ ਤੇ ਅੱਜ ਸਵੇਰੇ ਗਿਆਰਾਂ ਵਜੇ ਦੀ ਰਿਪੋਰਟ ਉਹੀ ਹੈ ਜਿਹੜੀ ਪੌਂਗ ਡੈਮ ਦੀ ਰਿਪੋਰਟ ਆਪਾਂ ਗੱਲ ਕਰਦੇ ਹਾਂ।
ਸੋ ਅੱਗੇ ਆਪਾਂ ਜਿਹੜੀ ਗੱਲ ਕਰਾਂਗੇ ਹਰੀਕੇ ਹੈਡਵਰਕਸ ਦੀ ਸ਼ਾਮਾਂ ਦੀ, ਅੱਜ ਛੇ ਵਜੇ ਦੀ ਰਿਪੋਰਟ ਹੈ ਆਪਣੇ ਕੋਲੇ। ਹਰੀਕੇ ਹੈਡਵਰਕਸ ਦੀ ਰਿਪੋਰਟ ਸ਼ਾਮਾਂ ਦੀ ਛੇ ਵਜੇ ਦੀ, ਦਸ ਅਗਸਤ ਦੋ ਹਜ਼ਾਰ ਪੱਚੀ ਸ਼ਾਮਾਂ ਛੇ ਵਜੇ ਦੀ ਰਿਪੋਰਟ ਤੁਹਾਡੇ ਨਾਲ। ਪੌਂਡ ਲੈਵਲ ਜਿਹੜਾ ਛੇ ਸੌ ਉਨਾਨਵੇਂ ਪੁਆਇੰਟ ਪੰਜਾਹ ਫੁੱਟ ਤੇ ਆ। ਜਿਹੜਾ ਪਾਣੀ ਪਿੱਛੋਂ ਆ ਰਿਹਾ ਹਰੀਕੇ ਹੈਡਵਰਕਸ ਤੋਂ, ਹਰੀਕੇ ਹੈਡਵਰਕਸ ਜਿਹੜਾ ਪਾਣੀ ਪਹੁੰਚ ਰਿਹਾ ਉਹ ਪਹੁੰਚ ਰਿਹਾ ਇਕਾਹਠ ਹਜ਼ਾਰ ਸੱਤ ਸੌ ਦੋ ਕਿਊਸਕ। ਤੇ ਜਿਹੜਾ ਡਾਊਨ ਸਟ੍ਰੀਮਿੰਗ ਹੋ ਰਿਹਾ ਅੱਗੇ ਸਤਲੁਜ ਦਰਿਆ ਦੇ ਵਿੱਚ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਜਾਂ ਹੁਸੈਨੀ ਵਾਲਾ ਹੈਡਵਰਕਸ ਤੇ ਗੰਡਾ ਸਿੰਘ ਜਿਹੜਾ ਗੰਡਾ ਸਿੰਘ ਜਿਹੜਾ ਪਾਕਿਸਤਾਨ ਦੇ ਵਿੱਚ ਹੈਗਾ ਡੈਮ ਹੈਗਾ, ਉਹ ਤਰਤਾਲੀ ਹਜ਼ਾਰ ਦੋ ਸੌ ਤਰਤਾਲੀ ਹਜ਼ਾਰ ਦੋ ਸੌ ਚੌਵੀ ਕਿਊਸਕ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਸਤਲੁਜ ਦਰਿਆ ਦੇ ਵਿੱਚ ਹਰੀਕੇ ਹੈਡਵਰਕਸ ਤੋਂ। ਫਿਰੋਜ਼ਪੁਰ ਫੀਡਰ ਦੀ ਜੇਕਰ ਗੱਲ ਕਰੀਏ ਤਾਂ ਇਹਦੇ ਵਿੱਚ ਉਨਾਨਵੇਂ ਸੌ ਇੱਕ ਕਿਊਸਕ ਪਾਣੀ ਛੱਡਿਆ ਜਾ ਰਿਹਾ। ਰਾਜਸਥਾਨ ਫੀਡਰ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤੇ ਤੇਰਾਂ ਹਜ਼ਾਰ ਪਚਾਨਵੇਂ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਮੱਖੂ ਕਨਾਲ ਦੀ ਜੇਕਰ ਗੱਲ ਕਰਦੇ ਹਾਂ ਤੇ ਦੋ ਸੌ ਬਾਰਾਂ ਕਿਊਸਕ ਪਾਣੀ ਜਿਹੜਾ ਮੱਖੂ ਕਨਾਲ ਦੇ ਵਿੱਚ ਛੱਡਿਆ ਜਾ ਰਿਹਾ। ਇਹ ਸਾਰਾ ਇਹਦੇ ਬਾਵਜੂਦ ਜਿਹੜਾ ਰਾਜਸਥਾਨ ਫੀਡਰ ਨਹਿਰ ਹੈ ਉਹਦੇ ਵਿੱਚ ਸੱਤ ਸੌ ਕਿਊਸਕ ਜਿਹੜਾ ਪਾਣੀ ਫੇਰ ਵੀ ਘੱਟ ਕਰ ਦਿੱਤਾ। ਪਾਣੀ ਹਾਲਾਂਕਿ ਪਿੱਛੋਂ ਕਾਫੀ ਆ ਰਿਹਾ। ਜੇਕਰ ਪਿੱਛੋਂ ਦੀ ਗੱਲ ਕਰਦੇ ਜਿਹੜਾ ਪੰਜਾਹ ਸੱਠ ਪਚਵੰਜਾ ਹਜ਼ਾਰ ਸੀਗਾ ਉਹ ਇਕਾਹਠ ਹਜ਼ਾਰ ਹੋ ਗਿਆ ਤੇ ਡਾਊਨ ਸਟ੍ਰੀਮ ਦੇ ਵਿੱਚ ਵੀ ਪਾਣੀ ਕਾਫੀ ਹੋ ਗਿਆ। ਲੇਕਿਨ ਜਿਹੜਾ ਰਾਜਸਥਾਨ ਫੀਡਰ ਜਿਹੜਾ ਨਹਿਰ ਹੈ ਉਹਦੇ ਵਿੱਚ ਸੱਤ ਸੌ ਕਿਊਸਕ ਜਿਹੜਾ ਪਾਣੀ ਘੱਟ ਕਰ ਦਿੱਤਾ ਗਿਆ। ਇਹ ਸਵੇਰ ਦੇ ਅੱਜ ਛੇ ਸ਼ਾਮਾਂ ਦੇ ਛੇ ਵਜੇ ਦੀ ਰਿਪੋਰਟ ਹੈ ਹਰੀਕੇ ਹੈਡਵਰਕਸ ਦੀ। ਸੋ ਜਿਹੜਾ ਭਾਖੜਾ ਡੈਮ ਹੈ ਉਹਦੀ ਅੱਜ ਜੇ ਸਥਿਤੀ ਦੱਸਦੇ ਹਾਂ ਤੁਹਾਨੂੰ ਤੇ ਭਾਖੜਾ ਡੈਮ ਦਸ ਅਗਸਤ ਦੋ ਹਜ਼ਾਰ ਪੱਚੀ ਦੀ ਅੱਜ ਪਾਣੀ ਦਾ ਪੱਧਰ ਇਹਦੇ 'ਚ ਹੈਗਾ ਸੋਲਾਂ ਸੌ ਪੰਤਾਲੀ ਪੁਆਇੰਟ ਚੌਵੀ ਫੁੱਟ ਤੇ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਇਨਫਲੋ ਹੋ ਰਿਹਾ ਭਾਖੜਾ ਡੈਮ ਦੇ ਵਿੱਚ ਪੰਜਾਹ ਹਜ਼ਾਰ ਪੰਜ ਸੌ ਇਕਿਆਲੀ ਕਿਊਸਕ ਤੇ ਜਿਹੜਾ ਆਊਟਫਲੋ ਹੋ ਰਿਹਾ ਭਾਖੜਾ ਡੈਮ ਤੋਂ ਜਿਹੜਾ ਅੱਗੇ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਉਹ ਛੱਡਿਆ ਜਾ ਰਿਹਾ ਤੇਈ ਹਜ਼ਾਰ ਦੋ ਸੌ ਅਠਾਹਠ ਕਿਊਸਕ, ਤੇਈ ਹਜ਼ਾਰ ਦੋ ਸੌ ਅਠਾਹਠ ਕਿਊਸਕ ਛੱਡਿਆ ਜਾ ਰਿਹਾ। ਜਿਹੜਾ ਕੁੱਲ ਇਹਦਾ ਪੱਧਰ ਹੈਗਾ ਜਿਹੜਾ ਪਾਣੀ ਦਾ ਸੋਲਾਂ ਸੌ ਚੁਰਾਸੀ ਫੁੱਟ ਤੇ ਆ। ਤੇ ਇੱਥੇ ਜਿਹੜੀ ਗੱਲ ਕਰਨ ਵਾਲੀ ਵੀ ਤੇਈ ਹਜ਼ਾਰ ਦੋ ਸੌ ਅਠਾਹਠ ਜਿਹੜਾ ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਭਾਖੜਾ ਡੈਮ ਤੇ। ਤੇ ਹੁਣ ਆਪਾਂ ਦੂਸਰੇ ਬੰਨੇ ਜੇ ਗੱਲ ਕਰੀਏ ਤਾਂ ਜਿਹੜਾ ਇਹਦੇ 'ਚ ਪਾਣੀ ਆ ਰਿਹਾ ਹੈ ਇੱਥੇ ਹਰੀਕੇ ਹੈਡਵਰਕਸ ਤੇ ਕੁੱਲ ਜਿਹੜਾ ਪਾਣੀ ਆ ਰਿਹਾ ਉਹ ਇਕਾਹਠ ਹਜ਼ਾਰ ਆ ਰਿਹਾ। ਸੋ ਇਹਦੇ ਮੁਤਾਬਕ ਆਪਾਂ ਇਹ ਕਹਿ ਸਕਦੇ ਹਾਂ ਇਕਾਹਠ ਹਜ਼ਾਰ ਤੇ ਤੇਈ ਹਜ਼ਾਰ, ਕਰੀਬ ਕਹਿ ਸਕਦੇ ਚਾਲੀ ਹਜ਼ਾਰ ਜਿਹੜਾ ਚਾਲੀ ਹਜ਼ਾਰ ਕਿਊਸਕ ਜਿਹੜਾ ਪਾਣੀ ਆ ਰਿਹਾ, ਉਹ ਆਪਣਾ ਪੌਂਗ ਡੈਮ ਤੋਂ ਆ ਰਿਹਾ, ਬਿਆਸ ਦਰਿਆ ਤੋਂ ਆ ਰਿਹਾ। ਸੋ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ। ਅੱਗੇ ਆਪਾਂ ਜਿਹੜਾ ਪੌਂਗ ਡੈਮ ਦਾ ਤੁਹਾਨੂੰ ਲੈਵਲ ਦੱਸ ਦਿੰਦੇ ਆ। ਪੌਂਗ ਡੈਮ ਦਾ ਲੈਵਲ ਦਸ ਅਗਸਤ ਦੋ ਹਜ਼ਾਰ ਪੱਚੀ ਤੇ ਅੱਜ ਸ਼ਾਮਾਂ ਦੀ ਛੇ ਵਜੇ ਦੀ ਰਿਪੋਰਟ। ਜਿਹੜੀ ਤੁਹਾਡੇ ਨਾਲ ਸਵੇਰੇ ਜਿਹੜੀ ਦੂਜੀ ਰਿਪੋਰਟ ਸਾਂਝੀ ਕੀਤੀ, ਉਹ ਨੌਂ ਵਜੇ ਦੀ ਤੇ ਨਾਲ ਗਿਆਰਾਂ ਵਜੇ ਦੀ। ਇਹ ਜਿਹੜੀ ਰਿਪੋਰਟ ਹੈਗੀ ਹੈ ਸ਼ਾਮਾਂ ਦੇ ਛੇ ਵਜੇ ਦੀ, ਅੱਜ ਸ਼ਾਮਾਂ ਦੀ ਦਸ ਅਗਸਤ ਦੋ ਹਜ਼ਾਰ ਪੱਚੀ, ਤੇ ਲੈਵਲ ਜਿਹੜਾ ਹੈਗਾ ਤੇਰਾਂ ਸੌ ਛਿਹੱਤਰ ਪੁਆਇੰਟ ਛੱਬੀ ਫੁੱਟ ਤੇ ਆ, ਤੇ ਜਿਹੜਾ ਇਨਫਲੋ ਪਾਣੀ ਹੋ ਰਿਹਾ ਪੰਜਾਹ ਹਜ਼ਾਰ ਛੇ ਸੌ ਇਕਿਆਲੀ ਕਿਊਸਕ ਆ ਰਿਹਾ। ਆਊਟਫਲੋ ਜਿਹੜਾ ਪਾਣੀ ਹੋ ਰਿਹਾ ਜਿਹੜਾ ਪੌਂਡ ਲੈਵਲ ਤੋਂ, ਪੌਂਡ ਪੌਂਗ ਡੈਮ ਜਿਹੜਾ ਲੈਵਲ, ਪੌਂਗ ਡੈਮ ਤੋਂ ਜਿਹੜਾ ਪਾਣੀ ਜਿਹੜਾ ਆ ਰਿਹਾ ਪਾਣੀ, ਉਹ ਪੰਜਾਹ ਹਜ਼ਾਰ ਛੇ ਸੌ ਇਕਿਆਲੀ ਕਿਊਸਕ ਆ ਰਿਹਾ, ਤੇ ਜਿਹੜਾ ਤੋਂ ਛੱਡਿਆ ਜਾ ਰਿਹਾ ਤਰਵੰਜਾ ਹਜ਼ਾਰ ਨੌ ਸੌ ਸਤਾਈ ਕਿਊਸਕ ਜਿਹੜਾ ਪਾਣੀ ਛੱਡਿਆ ਜਾ ਰਿਹਾ। ਤੇ ਜਿਹੜਾ ਮੌਸਮ ਹੈ ਉੱਥੇ ਬੱਦਲਵਾਈ ਹੈ। ਜਿਹੜਾ ਬੰਨ ਹੈ ਅਜੇ ਵੀ ਚੌਵੀ ਫੁੱਟ, ਜਿਹੜਾ ਇਹ ਗੱਲ ਕਰਦੇ ਆ ਪੌਂਗ ਡੈਮ ਦੀ, ਤੇ ਚੌਵੀ ਫੁੱਟ ਅਜੇ ਵੀ ਖਾਲੀ ਹੈ, ਕਹਿ ਸਕਦੇ ਹਾਂ ਚੌਵੀ ਫੁੱਟ ਥੱਲੇ ਆ। ਸੋ ਹਰੀਕੇ ਹੈਡਵਰਕਸ ਦੀ ਸ਼ਾਮਾਂ ਦੀ ਰਿਪੋਰਟ ਉਹ ਵੀ ਤੁਹਾਡੇ ਨਾਲ ਦੱਸ ਦਿੰਨੇ ਆ ਕਿਹੜੀ ਜਿਹੜੀ ਹੈਗੀ ਉਹ ਗੱਲ। ਵੈਸੇ ਆਪਾਂ ਦੱਸਤਾ ਤੁਹਾਨੂੰ ਜੀ, ਉਹ ਬਿਲਕੁਲ ਤੁਹਾਨੂੰ ਪਹਿਲਾਂ ਗੱਲ ਜਿਹੜੀ ਕਰਤੀ ਤੀ ਹਰੀਕੇ ਜਿਹੜਾ ਅਪਡੇਟ ਸ਼ਾਮਾਂ ਦੀ ਛੇ ਵਜੇ ਦੀ ਰਿਪੋਰਟ ਆ ਤੁਹਾਡੇ ਨਾਲ ਸਾਂਝੀ ਕਰਤੀ ਹੈ। ਹਾਂ ਬਿਲਕੁਲ ਜੀ, ਸ਼ਾਮਾਂ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ ਹੈ। ਪੌਂਗ ਡੈਮ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ ਜਿਹੜੀ ਅੱਜ ਸਵੇਰੇ ਨੌਂ ਵਜੇ ਦੀ ਤੇ ਨਾਲ ਗਿਆਰਾਂ ਵਜੇ ਦੀ, ਤੇ ਸ਼ਾਮੀ ਛੇ ਵਜੇ ਦੀ ਰਿਪੋਰਟ ਜਿਹੜੀ ਤੁਹਾਡੇ ਨਾਲ ਪੌਣ ਜਿਹੜੀ ਪੌਂਗ ਡੈਮ ਤੋਂ ਸਾਂਝੀ ਕਰਤੀ, ਤੇ ਨਾਲ ਹਰੀਕੇ ਹੈਡਵਰਕਸ ਦੀ ਸ਼ਾਮ ਦੀ ਰਿਪੋਰਟ ਤੁਹਾਡੇ ਨਾਲ ਛੇ ਵਜੇ ਦੀ ਸਾਂਝੀ ਕਰਤੀ ਹੈ। ਸੋ ਕਹਿ ਸਕਦੇ ਆ ਫਿਲਹਾਲ ਜਿਹੜਾ ਪਿੱਛੇ ਅਸੀਂ ਬਿਆਸ ਦਰਿਆ ਦੇ ਵਿੱਚ ਵੀ ਕਵਰੇਜ ਕੀਤੀ ਸੀ ਕੱਲ ਪਰਸੋਂ, ਉੱਥੋਂ ਵੀ ਜਿਹੜਾ ਠੀਕ ਠਾਕ ਅਜੇ ਬੰਨ ਕੋਈ ਹਾਂ ਖਤਰੇ 'ਚ ਜ਼ਰੂਰ ਹੈਗਾ। ਪੌਂਗ ਡੈਮ ਜਿਹੜਾ ਹੈਗਾ ਉਹ ਖਤਰੇ ਦੇ ਨਿਸ਼ਾਨ ਤੇ ਜ਼ਰੂਰ ਕਹਿ ਸਕਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਬੱਦਲਵਾਈ ਰਹਿੰਦੀ ਹੈ ਤੇ ਜ਼ਰੂਰ ਸੰਭਾਵਨਾ ਬਣ ਸਕਦੀ ਹੈ ਕਿ ਜ਼ਰੂਰ ਸੰਭਾਵਨਾ ਬਣ ਸਕਦੀ ਕਿ ਆਉਣ ਵਾਲੇ ਚਾਰ ਪੰਜ ਸੱਤ ਦਿਨ ਦੇ ਵਿੱਚ ਫਿਰ ਵੀ ਕੋਈ ਨਾ ਕੋਈ ਹੋ ਸਕਦਾ ਵੀ ਥੋੜਾ ਬੜਾ ਪਾਣੀ ਵੱਧ ਸਕਦੇ ਹੈਗੇ ਆ। ਜਿਹੜਾ ਕੋਈ ਵਿੱਚ ਕਿਸਾਨਾਂ ਨੇ, ਸਾਡੇ ਭਰਾਵਾਂ ਨੇ ਫਸਲ ਬਚਾਉਣ ਵਾਸਤੇ ਕੋਈ ਆਰਜੀ ਬੰਨ ਬਣਾਏ ਆ, ਉਹ ਹੋ ਸਕਦਾ ਉਹਨਾਂ ਦੇ ਕੋਈ ਥੋੜਾ ਬੜਾ ਖਤਰਾ ਹੋ ਜੇ, ਜਾਂ ਘਰਾਂ ਦੇ ਵਿੱਚ ਕੁਝ ਜਿਹੜਾ ਹਰੀਕੇ ਹੈਡਵਰਕਸ ਤੋਂ ਪਿੱਛੇ ਬਿਆਸ ਦਰਿਆ ਦੇ ਜਿਹੜੇ ਹਾਲਾਤ ਹੈਗੇ, ਉਹਨਾਂ ਘਰਾਂ ਦੇ ਵਿੱਚ ਕੁਝ ਘਰਾਂ ਦੇ ਵਿੱਚ ਪਾਣੀ ਜਿਹੜਾ ਵੜਿਆ ਹੈਗਾ, ਜਾਂ ਕਹਿ ਸਕਦੇ ਆ ਫਸਲਾਂ ਦਾ ਨੁਕਸਾਨ ਹੋਇਆ। ਸੋ ਸਭ ਤੋਂ ਵੱਡੀ ਗੱਲ ਇਹ ਸੀ ਕਿ ਫਿਲਹਾਲ ਜਿਹੜਾ ਠੀਕ ਠਾਕ ਚੱਲ ਰਿਹਾ ਪੌਂਗ ਡੈਮ ਵੀ, ਭਾਖੜਾ ਡੈਮ ਵੀ, ਸਤਲੁਜ ਦਰਿਆ ਵੀ ਤੇ ਬਿਆਸ ਦਰਿਆ ਵੀ, ਤੇ ਅੱਗੋਂ ਹਰੀਕੇ ਹੈਡਵਰਕਸ ਤੇ ਵੀ ਗੱਲ ਬਿਲਕੁਲ ਠੀਕ ਠਾਕ ਚੱਲ ਰਿਹਾ। ਤੇ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ ਵੀ ਠੀਕ ਠਾਕ ਜਿਹੜਾ ਪਾਣੀ ਚੱਲ ਰਿਹਾ। ਹਾਲਾਂਕਿ ਜਿਹੜਾ ਅੱਜ ਪਾਣੀ ਜਿਹੜਾ ਪਾਣੀ ਅੱਜ ਹਰੀਕੇ ਹੈਡਵਰਕਸ ਤੋਂ ਜਿਹੜਾ ਅੱਗੇ ਛੱਡਿਆ ਗਿਆ, ਤਰਤਾਲੀ ਹਜ਼ਾਰ ਦੋ ਸੌ ਚੌਵੀ ਕਿਊਸਕ ਜਿਹੜਾ ਪਾਣੀ ਛੱਡਿਆ ਗਿਆ, ਜਿਹੜਾ ਮੇਰੇ ਖਿਆਲ ਦੇ ਵਿੱਚ ਸਭ ਤੋਂ ਵੱਧ ਹਾਲੇ ਤੱਕ ਜਿਹੜੀ ਰਿਪੋਰਟ ਹੈਗੀ ਹੈ, ਕਦੇ ਦੋ ਹਜ਼ਾਰ, ਚਾਰ ਹਜ਼ਾਰ ਤੇ ਕੋਈ ਅਠਾਈ ਤੀਹ ਹਜ਼ਾਰ, ਤੇ ਅੱਜ ਜੇਕਰ ਗੱਲ ਕਰਦੇ ਹਾਂ ਤਾਂ ਅੱਜ ਤਰਤਾਲੀ ਹਜ਼ਾਰ ਦੋ ਸੌ ਚੌਵੀ ਕਿਊਸਕ ਜਿਹੜਾ ਪਾਣੀ ਛੱਡਿਆ ਗਿਆ। ਫਿਰੋਜ਼ਪੁਰ ਫੀਡਰ ਤੇ ਜਿਹੜੀ ਰਾਜਸਥਾਨ ਫੀਡਰ, ਉਹਦੇ 'ਚ ਲਗਭਗ ਇੰਨਾ ਹੀ ਪਾਣੀ ਚੱਲ ਰਿਹਾ ਸ਼ੁਰੂ ਤੋਂ। ਹਾਂ, ਜਿਹੜਾ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਪਾਣੀ ਸਤਲੁਜ ਦਰਿਆ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕਾ ਵਾਲੀ ਸਾਈਡ ਤੇ ਹੁਸੈਨੀ ਵਾਲਾ ਹੈਡਵਰਕਸ ਤੇ ਕਾਫੀ ਛੱਡਿਆ ਗਿਆ। ਸੋ ਹਾਲਾਂਕਿ ਅਸੀਂ ਦਰਿਆ ਸ਼ਾਮੀ ਵੇਖ ਕੇ ਆਏ ਹਾਂ, ਦਰਿਆ ਦੇ ਵਿੱਚ ਠੀਕ ਠਾਕ ਪਾਣੀ ਜਿਹੜਾ ਹੈਗਾ ਦਰਿਆ ਦੇ ਵਿੱਚ ਹੈਗਾ, ਪੇੜ ਦੇ ਵਿੱਚ ਹੈਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਸਾਡਾ ਚੈਨਲ ਹੈਗਾ, ਸਾਡਾ ਪੇਜ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਮੈਂ ਤੁਹਾਡਾ ਆਪਣਾ ਦੋਸਤ ਹਰਨੇਕ ਸਿੰਘ ਭੁੱਲਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।